ਵੀ ਦੇਖ ਰਹੇ ਹੋ ਤੁਸੀਂ ਤੇ ਫਿਰੋਜ਼ਪੁਰ ਤੋਂ ਬੇहद ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਪਿੰਡ ਵਸਤੀ ਪ੍ਰੀਤਮ ਸਿੰਘ ਦਾ ਰਹਿਣ ਵਾਲਾ ਇੱਕ ਵਿਅਕਤੀ ਆਪਣੇ ਹੀ ਘਰ ਨੂੰ ਅੱਗ ਲਾ ਦਿੰਦਾ ਹੈ ਇਸ ਵਿਅਕਤੀ ਤੇ ਆਸ਼ਕੀ ਦਾ ਭੂਤ ਇਸ ਤਰ੍ਹਾਂ ਸਵਾਰ ਹੋ ਜਾਂਦਾ ਹੈ ਕਿ ਇਹ ਵਿਅਕਤੀ ਦੂਸਰੀ ਮਹਿਲਾ ਦੇ ਚੱਕਰ 'ਚ ਆਪਣੇ ਹੀ ਘਰ ਨੂੰ ਅੱਗ ਲਾ ਦਿੰਦਾ ਹੈ ਤੇ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ ਇਸ ਆਸ਼ਿਕ ਦੀ ਪਤਨੀ ਤੇ ਪਰਿਵਾਰਿਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਆ ਦੱਸਿਆ ਹੈ ਕਿ ਕਿ ਆਸ਼ਿਕ ਕੁਲਦੀਪ ਜੋ ਵੀ ਕਮਾਉਂਦਾ ਸੀ ਉਹ ਦੂਸਰੀ ਮਹਿਲਾ ਨੂੰ ਦੇ ਦਿੰਦਾ ਸੀ ਜਿਸ ਕਰਕੇ ਪਰਿਵਾਰ ਵਿੱਚ ਲੜਾਈ ਹੁੰਦੀ ਸੀ ਤੇ ਪਰਿਵਾਰ ਉਸ ਨੂੰ ਅਜਿਹਾ ਕਰਨ ਤੋਂ ਰੋਕਦਾ ਸੀ ਜਿਸ ਦੇ ਚੱਲਦੇ ਹੀ ਕੁਲਦੀਪ ਆਪਣੇ ਘਰ ਨੂੰ ਅੱਗ ਲਾ ਦਿੰਦਾ ਹੈ ਤੇ ਆ ਘਰ ਦਾ ਪੂਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ ਪੀੜਿਤ ਪਤਨੀ ਕਰਮਜੀਤ ਕੋਰ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਵੱਡੀ ਕੁੜੀ ਦੇ ਵਿਆਹ ਦਾ ਸਮਾਨ ਵੀ ਬਣਾ ਕੇ ਰੱਖਿਆ ਹੋਇਆ ਸੀ ਜੋ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ ਹੈ ਤੇ ਪੀੜਿਤ ਪਤਨੀ ਦੇ ਬਿਆਨਾਂ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਕੁਲਦੀਪ ਨੂੰ ਹਿਰਾਸਤ ਚ ਲੈ ਲਿਆ ਹੈ ਫਿਰੋਜ਼ਪੁਰ ਤੋਂ ਸਰਬਜੀਤ ਦੀ ਰਿਪੋਰਟ ਡੇਨਿਕ ਸਵੇਰਾ ਟੀਵੀ ਵੀਰ ਜੀ ਮੇਰਾ ਨਾਮ ਕਰਮਜੀਤ ਹੈ ਮੈਂ ਪ੍ਰੀਤਮ ਸਿੰਘ ਦੇ ਰਹਿਣ ਵਾਲੀ ਆ ਤੇ ਮੇਰੇ ਕੁਲਦੀਪ ਸਿੰਘ ਹਸਬੰਡ ਉਹਨਾਂ ਦਾ ਨਜਾਇਜ਼ ਸਬੰਧ ਫਰੀਦਕੋਟ ਦੇ ਰਹਿਣ ਵਾਲੀ ਔਰਤ ਸੀ ਪਰਮਜੀਤ ਕੌਰ ਉਹਨਾਂ ਨਾਲ ਸੀ ਉਹ ਵੀ ਮਤਲਬ ਗੱਲਬਾਤ ਕਰਦੇ ਸੀ ਮੈਂ ਉਹਨਾਂ ਨੂੰ ਰੋਕਦੀ ਰਹੀ ਆ ਕਿ ਤੁਸੀਂ ਇਹ ਕੰਮ ਨਾ ਕਰੋ ਆਪਣੇ ਧੀ ਪੁੱਤੋ ਵੀ ਮਤਲਬ ਗੱਭਰੂ ਉਹਨਾਂ ਤੇ ਵੀ ਅਸਰ ਮਾਰਾ ਪਊਗਾ ਇਹਨਾਂ ਨੇ ਮੇਰੇ ਕੁਐਸ਼ਨ ਆ ਮੰਨੀ ਉਸ ਤੋਂ ਬਾਅਦ ਇਹ ਸੀਜ਼ਨ ਲਾਉਣ ਗਏ ਚਲੇ ਚਲੋ ਮੈਂ ਕਿਹਾ ਹਰ ਜਾਣਗੇ ਇਹਨਾਂ ਨੇ ਸਾਰਾ ਪੈਸਾ ਉਹਨਾਂ ਨੂੰ ਖਵਾਤਾ ਘਰੇ ਸਾਨੂੰ ਕੋਈ ਖਰਚਾ ਨਹੀਂ ਦਿੱਤਾਗਾ ਉਹ ਖਰਚਾ ਦੇ ਕੇ ਉਸ ਤੋਂ ਬਾਅਦ ਫਿਰ ਜਿਨ੍ਹਾਂ ਨੇ 10000 ਰੁਪਿਆ ਪਵਾਇਆ ਫਿਰ ਉਸ ਤੋਂ ਬਾਅਦ ਕਿ ਨਹੀਂ ਮੈਨੂੰ ਹੋਰ ਪੈਸੇ ਚਾਹੀਦੇ ਆ ਉਹਨੇ ਮੁੜ ਕੇ ਇਥੇ ਐਲ.ਡੀ ਮੰਗੀ ਮੈਨੂੰ ਕਹਿੰਦੇ ਐਲ.ਡੀ ਦੇ ਮੈਨੂੰ ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਲਈ ਉਹ ਪੈਸੇ ਮੰਗਦੀ ਆ ਐਲ.ਡੀ ਦੇ ਤੇ ਮੈਂ ਕਿਹਾ ਨਹੀਂ ਵੀ ਐਲ.ਡੀ ਵੀ ਤੇਰੀ ਤੇ ਘਰ ਵੀ ਤੇਰਾ ਬੱਚੇ ਵੀ ਤੇਰੇ ਤੂੰ ਨਹੀਂ ਕਿਤੇ ਨਹੀਂ ਲੈ ਕੇ ਜਾਣਾਗਾ ਤੂੰ ਮੈਨੂੰ ਦੱਸ ਕੀ ਆ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਨਹੀਂ ਉਹ ਦੇਣੀ ਨਾ ਤੇ ਮੈਨੂੰ ਤੇਰੇ ਗਹਿਣੇ ਵੇਚ ਕੇ ਮੈਂ ਆਉਂਗਾ ਤੇ ਮੈਨੂੰ ਪੈਸੇ ਚਾਹੀਦੇ ਆ ਉਹ ਜਨਾਨੀ ਕਹਿੰਦੀ ਮੈਨੂੰ ਅਵੀ ਪੈਸੇ ਚਾਹੀਦੇ ਮੈਨੂੰ ਹੁਣੇ ਚਾਹੀਦੇ ਆ 10 ਜਾਂ 10000 ਤਿੰਨ ਦਿਨ ਪਹਿਲਾਂ ਉਹ ਪਾ ਕੇ ਹਟਿਆ ਸੀਗਾ ਉਹ ਪੈਸਾ ਖਾਣ ਵਾਲੀ ਜਨਾਨੀ ਆ ਫੇਰ ਉਸ ਤੋਂ ਬਾਅਦ ਮੈਨੂੰ ਲੜਾਈ ਕੀਤੀ ਇਹਨੇ ਮੇਰੇ ਨਾਲ ਘੁੱਟ ਮਾਰ ਕੀਤੀ ਇਹਨੇ ਮੈਨੂੰ ਖਿੱਚਿਆ ਤੋਇਆ ਤੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਛਡਾਇਆ ਅਸੀਂ ਕਿਸੇ ਦੇ ਘਰੇ ਜਾ ਕੇ ਆਪਦੀ ਜਾਨ ਬਚਾਈ ਆ ਇਹਨੇ ਬਾਅਦ ਚ ਆ ਕੇ ਮਗਰੋਂ ਚੋਰੀ ਅੱਗ ਲਾਤੀ ਮੇਰੇ ਘਰ ਨੂੰ ਮੇਰਾ ਮੇਰੇ ਕੋਲ ਕੁਝ ਨਹੀਂ ਕੋ ਮੇਰੇ ਤਿੰਨ ਬੱਚੇ ਤੇ ਵੀਰ ਜੀ ਮੇਰੇ ਕੋਲੇ ਨਾ ਸੌਣ ਨੂੰ ਤੇ ਭੈਣ ਨੂੰ ਕੁਝ ਨਹੀਂ ਕਿਹੜਾ ਆਸ਼ਕੀ ਦਾ ਘੋੜਾ ਸਵਾਰ ਸੀ ਇਹਦੇ ਆਸ਼ਕੀ ਦਾ ਆਸ਼ਕੀ ਦਾ ਸਿਰ ਤੇ ਘੋੜਾ ਸਵਾਰ ਸੀਗਾ ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ ਹਾਂ ਜਿਹੜਾ ਹੀ ਫੂਕਦਾ ਹੈ ਕੋਈ ਚਿੰਤਾ ਨਹੀਂ ਕਰਦੀ ਕੋਈ ਇਹਨੂੰ ਘਰ ਚਿੰਤਾ ਨਹੀਂ ਸੀ ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਝ ਮੇਰੀ ਧੀ ਮਟਿਆਰ ਮੈਂ ਤਾਂ ਦਾਜ ਬਣਾਇਆ ਸੀ ਉਹ ਵੀ ਇਹਨੇ ਸਾੜਤਾ ਹੈ ਸਾਰਾ ਤਬਾਹ ਕਰਤਾ ਇਹ ਸ਼ਰਾਬ ਪੀ ਕੇ ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਵੀਰ ਜੀ ਇਹਨੇ ਉਹ ਜਨਾਨੀ ਪਾਇਆ ਹੀ ਮੰਗੀਆਂ ਦੀ ਪੈਸੇ ਮੰਗੀਆਂ ਨੀ ਕੋਈ ਪਾਇਆ ਲਾ ਕੇ ਦੇ ਮਨ ਥਾ ਥਾ ਲੈ ਕੇ ਦੇ ਇੱਥੋਂ ਤੱਕ ਅਸੀਂ ਗਰੀਬ ਘਰਾਂ ਵੀਰ ਜੀ ਕਿੱਥੋਂ ਦੇਈਏ ਕਿੰਦੀ ਕਿਹ ਦੇਰ ਦੇ ਨਜਾਇਜ਼ ਬੰਦ ਉਹ ਗੱਸੀ ਵੀਰ ਜੀ ਤਨ 4 ਮਹੀਨੇ ਹੋਏ ਸੀ ਇਸ ਗੱਲ ਨੂੰ ਹਾਂਜੀ ਪੈਸਿਆਂ ਦੀ ਮੰਗ ਕਰਦੀ ਪੈਸਿਆਂ ਦੀ ਮੰਗ ਕਰਦੀ ਸੀ ਕਹਿੰਦੀ ਮੈਨੂੰ ਪੈਸੇ ਚਾਹੀਦੇ ਮੈਨੂੰ ਮੈਂ ਥਾ ਥੱਥਾ ਲੈ ਕੇ ਦੇ ਕਹਿੰਦੀ ਆਂਦੇ ਬੱਚਿਆਂ ਨਾਲ ਤੂੰ ਗੱਲਬਾਤ ਨਹੀਂ ਕਰਨੀ ਫੋਨ ਤੇ ਨਾ ਤੂੰ ਘਰੇ ਜਾਣਾ ਨਾ ਤੂੰ ਰੋਟੀ ਪਾਣੀ ਖਾਣਾ ਹੁਣ ਇਹ ਉਹ ਜਾ ਇਹਦੇ ਦਿਮਾਗ ਵਿੱਚ ਬਿਠਾਇਆ ਵੀ ਤੇਰੇ ਘਰ ਦੀ ਤੈਨੂੰ ਮਾਰ ਦੂ ਤੂੰ ਘਰੇ ਨਹੀਂ ਜਾਣਾਗਾ ਤੂੰ ਮੇਰਾ ਤੇ ਮੇਰਾ ਹੀ ਬਣ ਕੇ ਰਹਿ ਤੇ ਵੀਰ ਜੀ ਇਹਨੂੰ ਇਹ ਜਨਾਨੀ ਨੂੰ ਸਖਤ ਸਖਤ ਜਮਿਲਣੀ ਚਾਹੀਦੀ ਆ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਨਾਨੀ ਨੇ ਮੇਰਾ ਘਰ ਸਾਰਾ ਜਾੜਿਆ ਕਿੰਨੇ ਦਾ ਜਿਹੜਾ ਸਮਾਨ ਤੁਹਾਡਾ ਘਰ ਦਾ ਸੜ ਕੇ ਸਵਾਹ ਵੀਰ ਜੀ 1.5-2 ਲੱਖ ਦਾ ਮੇਰਾ ਸਮਾਨ ਸੀਗਾ ਮੇਰੇ ਪੇਕਿਆਂ ਨੇ ਮੇਰੇ ਨੇ ਦਿਹਾੜੀਆਂ ਕਰ-ਕਰ ਕੇ ਮੈਨੂੰ ਦਿੱਤਾ ਸੀਗਾ ਮਸਾਂ ਹਾਂ ਸਾਰੇ ਕੱਪੜੇ ਵੀ ਮੇਰੇ ਹਾਰਸਿਆਲ ਵਾਲੇ ਸਾਰੇ ਸਾੜ ਤਣ ਦੇ ਕੱਪੜੇ ਵੀ ਉਹ ਵੀ ਸਾਰੇ ਉਹ ਹੀ ਰਹਿ ਗਏ ਆ ਕੁਛ ਨਹੀਂਗਾ ਮੇਰੀ ਸਰਕਾਰ ਮure ਇਹ ਹੀ ਬੇਨਤੀ ਮੇਰੀ ਮਾਤ-ਮਦਦ ਸਹਾਇਤਾ ਕੀਤੀ ਜਾਵੇ ਮੇਰੇ ਤਿੰਨ ਬੱਚੇ ਮੈਂ ਕਿੱਥੇ ਲੈ ਕੇ ਜਾਉਂਗੀ ਇੱਥੇ ਦੇਖੋ ਸਖਤ ਕਾਰਵਾਈ ਹੋਣੀ ਚਾਹੀਦੀ ਹਾਂਜੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੋਨਾਂ ਤੇ ਹੋਣੀ ਚਾਹੀਦੀ ਇਕੱਲੇ ਤੇ ਨਹੀਂ ਹੁਣ ਨਾਲ ਜਨਾਨੀ ਦਾ ਵੀ ਕੁਟਮਾਰ ਹੋਣੀ ਚਾਹੀਦੀ ਕਿਉਂਕਿ ਇਹਨੇ ਮੇਰਾ ਘਰ ਬਰਬਾਦ ਕੀਤਾ ਹੈ ਇੱਕ ਔਰਤ ਨੇ ਹਾਂਜੀ ਇਸ ਔਰਤ ਨੇ ਔਰਤ ਬਹੁਤ ਹੈ ਹਾਂਜੀ ਪਹਿਲਾਂ ਵਿਆਹੀ ਰੰਡੀ ਆ ਅੱਛਾ ਹਾਂਜੀ ਹਾਂਜੀ ਵਿਆਹੀ ਸੀਗੀ ਹੁਣ ਇਹਦੇ ਤੇ ਸਖਤ ਕਾਰਵਾਈ ਦੀ ਹਾਂਜੀ ਸਖਤ ਸਖਤ ਕਾਰਵਾਈ ਕੀਤੀ ਚਾਹੀਦੀ ਹੈ ਜੇ ਤੇ ਇਹ ਮੇਰੀ ਬੇਟੀ ਆ ਜੀ ਹਾਂਜੀ ਕਿੰਨੀ ਦਿਨ ਹੋ ਗਿਆ ਉਹਦੇ ਨਾਲ ਵਿਆਹੀ ਇਹਦੇ ਜੀ ਤਹਾਨੂੰ ਉਹਨਾਂ ਨਾਲ ਸਲਾਹ ਦਿੱਤਾ ਵੱਡਾ ਬੱਚਾ ਹੀ ਆ ਹਾਂਜੀ ਹਾਂ ਤੇਹਰਾ 20 20 ਸਾਲ ਹੋ ਗਈ ਜੀ ਕਿਤੇ ਨਾਲ ਵੇਚੀ ਕਿੱਥੇ ਵੇਚੀ ਕੁਲਦੀਪ ਸਿੰਘ ਨਾਲ ਜੀ ਕਿੱਥੇ ਵੇਚੀ ਪ੍ਰੀਤ ਮਾਲੀਆਲੀ ਜੀ ਹਾਂ ਜੀ ਕੀ ਉਹਦੋਂ ਤੱਕ ਪਰੇਸ਼ਾਨ ਕਰਦਾ ਸੀ ਉਹ ਪਹਿਲਾਂ ਤੱਕ ਪਰੇਸ਼ਾਨ ਜਿਹੜਾ ਲੜਕੀ ਤੁਹਾਡੀ ਨੇ ਕਰਦਾ ਕੀ ਕਰਦਾ ਕੀ ਕਰਦਾ ਅਈ ਕੁੱਟਮਾਰ ਕਰਦਾ ਸੀ ਜੀ ਪਹਿਲਾਂ ਸੀ ਵੀ ਆਉਂਦੇ ਸੀ ਸਮਝਾ ਜਾਂਦੇ ਸੀ ਚਲੋ ਵੀ ਸਮਝ ਜਾਂਦਾ ਸੀ ਲੈ ਵੀ ਆਉਂਦਾ ਸੀ ਐਗ ਤੇ ਮਾੜੀ ਜਨਾਨੀ ਅੱਜ ਕੀ ਦੇ ਵਿੱਚ ਇਹਨੇ ਮੇਰੀ ਧੀ ਦੀ ਕੁੱਟ ਮਾਰ ਵੀ ਬਹੁਤ ਕੀਤੀ ਖਿੱਚਿਆ ਤੋਂ ਵੀ ਬਹੁਤ ਕੀਤੀ ਸਾਨੂੰ ਪਤਾ ਲੱਗਿਆ ਅਸੀਂ ਦੂਜੇ ਦਿਨ ਆ ਜਿੱਦਣ ਅੱਗ ਲੱਗੀ ਪਹਿਲਾਂ ਮੈਂ ਤਿੰਨ ਦਿਨ ਰਹਿ ਕੇ ਗਈ ਚਾਰ ਦਿਨ ਉਦੋਂ ਆਇਆ ਨਹੀਂ ਸਾਡਾ ਸੱਦਿਆ ਕਹਿੰਦਾ ਮੈਂ ਸੋਮਵਾਰ ਨੂੰ ਆਉਂ ਹਲੇ ਸੋਮਵਾਰ ਨੂੰ ਆਉਣਾ ਸੀ ਸੋਮਵਾਰੇ ਨਹੀਂ ਆਉਣ ਨਹੀਂ ਦਿੱਤਾ ਜੀ ਅੱਗ ਵੀ ਲਾਤੀ ਤੇ ਖਿੱਚਿਆ ਤੋਂ ਸਾਰੇ ਇੱਥੇ ਪਿੰਡ ਚ ਵੀਚ ਕੀਤੀ ਛੜਕ ਚ ਇਹਦੇ ਸ੍ਰੀਕੇ ਕਬੀਲੇ ਨੇ ਇਹਨੂੰ ਹਟਾਇਆ ਮੈਂ ਮਸਾ ਸਮਾਨ ਅਸੀਂ ਬੁੱਢੇ ਠੇਰੇ ਸੀ ਪਹਿਲਾਂ ਇਹਨਾਂ ਦਾ ਘਰ ਕੱਚਾ ਸੀ ਕਹਿੰਦੇ ਅਸੀਂ ਲੈਣਾ ਨਹੀਂ ਸਮਾਨ ਮਗਰੋਂ ਸੀ ਜੋੜ-ਜੋੜ ਕੇ ਇਹਦੇ ਪਿਓ ਨੇ ਦਿਹਾੜੀਆਂ ਕਰ-ਕਰ ਕੇ ਮਸਾ ਦਿੱਤਾ ਸੀ ਹਾਂ ਦਾਜ ਦਿੱਤਾ ਜੀ ਹੁਣ ਇਹ ਆਪਦੀ ਬੱਚੀ ਦਾ ਵੀ ਬਣਾਉਣ ਲੱਗੀ ਆਪਦਾ ਵੀ ਤਾਲ ਪੂਰਾ ਹੋਈ ਜਾਂਦਾ ਸੀ ਉਹਦੇ ਸਿਰ ਤੇ ਹੀ ਚਲੋ ਥੋੜੇ ਵਾਲੇ ਪਾਉਂਦਾ ਸੀ ਹੁਣ ਇਹਨੂੰ ਜਮਾ ਨਹੀਂ ਕਮਾਈ ਦਿੱਤੀ ਜੀ ਕਿੰਨਾ ਦਿੱਤਾ ਇਹ ਕਮਾਈ ਜੀ ਔਰਤਾ ਜਿਹੜੀ ਸਾਨੂੰ ਤਾਂ ਦੱਸਦੇ ਵੀ ਫਰੀਦਕੋਟ ਦੀ ਸਾਨੂੰ ਇੱਕ ਹਸਾਬ ਨਾਲ ਹਾਂ ਬੀ ਲਾਪਤਾਈ ਉਸ ਨਾਲ ਸੰਬੰਧ ਰੱਖਦਾ ਸੀ ਘਰੇ ਜਵਾਕਾਂ ਨੂੰ ਵੀ ਜਦੋਂ ਫੋਨ ਲਾਉਂਦਾ ਸੀ ਗਾਲਾਂ ਵਾਲਾ ਕੱਢਦਾ ਸੀ ਕਹਿੰਦਾ ਸੀ ਮੈਂ ਤੁਹਾਨੂੰ ਮਾਰ ਦਿਆਂਗਾ ਮੈਂ ਤੁਹਾਨੂੰ ਵੱਢ ਦਿਆਂਗਾ ਇੱਥੇ ਆ ਕੇ ਜੇ ਮੇਰੀ ਧੀ ਨਾਲ ਗੱਲ ਕਰਨੀ ਕਹਿ ਦੇਣਾ ਮੇਰੇ ਨਾਲ ਗੱਲ ਕੋਈ ਨਹੀਂ ਮੇਰੀ ਤਾਂ ਇਹੋ ਹੀ ਹੈ ਪਰਮਜੀਤ ਕੌਰ ਸਾਨੂੰ ਬਹੁਤ ਤੰਗ ਕੀਤਾ ਇਹਨੇ ਪਹਿਲਾਂ ਤਾਂ ਸੀ ਤੈ ਮਹਿਸੂਸ ਨਹੀਂ ਕੀਤਾ ਜਦੋਂ ਹੁਣ ਅੱਗ ਲਾਤੀ ਸਾਨੂੰ ਇਸ ਗੱਲ ਦੀ ਮਹਿਸੂਸੀ ਆਈ ਤੀਜੀ ਵੇਰ ਅੱਗ ਲਾਈ ਹਾਂਜੀ ਘਰ ਦਾ ਸਬੰਧ ਫੋਗਦਾ ਸਾਰਾ ਅੱਜ ਕੀਤੇ ਹੋਰ ਵਾਗੇ ਸਖਤ ਕਾਰਵਾਈ ਕੀਤੀ ਹਾਂ ਸਖਤ ਕਾਰਵਾਈ ਕੀਤੀ ਜਾਵੇ ਦੋਹਾਂ ਜਣਿਆਂ ਤੇ ਪਰਮਜੀਤ ਕੌਰ ਤੇ ਵੀ ਆ ਉਹ ਆਔਰ ਤੇ ਵੀ ਹੋਣੀ ਚਾਹੀਦੀ ਇਹਦੀ ਸ਼ਾਇ ਤੇ ਹਾਂ ਇਹਦੀ ਸ਼ਾਇ ਗੱਲਾਂ ਕਹਿੰਦੀ ਸੀਗੀ ਵੀ ਅੱਗ ਲਾ ਕੇ ਤੂੰ ਮੁੜਿਆ ਘਰੋਂ ਰੋਟੀ ਨਹੀਂ ਖਾਣੀ ਪਾਣੀ ਨਹੀਂ ਖਾਣਾ ਆਵਦੀ ਔਰਤ ਦੇ ਮੰਜੇ ਤੇ ਨਹੀਂ ਬਹਿਣਾ ਰਾਤ ਨਹੀਂ ਕੱਟਣੀ ਐ ਜਿਹਾ ਗੱਲਾਂ ਮਗਰ ਫੋਨ ਆਉਂਦੇ ਰਹੇ ਵੀਰਪਾਲ ਘਰ ਜੀ ਵੀਰਪਾਲ ਕਿੱਥੇ ਰਹਿੰਦੇ ਅਸੀਂ ਪ੍ਰੀਤਮ ਸਿੰਘ ਹਾਲੇ ਤੇ ਰਹਿੰਦੇ ਜੀ ਜੀ ਅੱਗ ਲਗਾਈ ਕਿਹਨੇ ਲਗਾਈ ਤੇ ਕਿਉਂ ਲਗਾਈ ਸਾਹਿਬ ਇਹ ਮੇਰੇ ਦਿਓਰ ਨੇ ਅੱਗ ਲਗਾਈ ਆ ਨਜਾਇਜ਼ ਇਹ ਸੰਬੰਧ ਸੀਗੇ ਕਿਸੇ ਔਰਤ ਨਾਲ ਮੇਰੀ ਭੈਣ ਆ ਇਹ ਰੋਕਦੀ ਸੀ ਵੀ ਨਾ ਇਸ ਤਰ੍ਹਾਂ ਕਰ ਉਹ ਇਹਨੂੰ ਕੁੱਟਮਾਰ ਕਰਦਾ ਸੀਗਾ ਇਹ ਅਸੀਂ ਵੀ ਨਹੀਂ ਰੋਕਦੇ ਸੀ ਅਸੀਂ ਕਹਿੰਦੇ ਚਲ ਦੋਨਾਂ ਜੀਆਂ ਦੀ ਆ ਗੱਲ ਵੀ ਠਕੀਰੇ ਵੇ ਇਹਨਾਂ ਨੇ ਕੋਈ ਵੀ ਮੈਨੂੰ ਦੱਸਦੀ ਨਹੀਂ ਸੀ ਮੇਰੀ ਭੈਣ ਫਿਰ ਜਦੋਂ ਉਹਦੇ ਸਿਰ ਤੋਂ ਦੀ ਪਾਣੀ ਲੰਗਿਆ ਉਹਨੇ ਦੱਸਿਆ ਵੀ ਇਹਦੇ ਨਾਲ ਸੰਬੰਧ ਆ ਕਿਸੇ ਜਨਾਨੀ ਦੇ ਤੇ ਉਸ ਕਰਕੇ ਅਸੀਂ ਵੀ ਆਖਿਆ ਚਲ ਕੋਈ ਗੱਲ ਨਹੀਂ ਸਮਝਾਇਆ ਸਾਡੇ ਘਰ ਦੇ ਆਲੇ ਸਾਰਿਆਂ ਨੇ ਕੋਈ ਨਹੀਂ ਤੁਹਾਡੇ ਦੋਨਾਂ ਦੇ ਵਿੱਚ ਆ ਤੁਸੀਂ ਦੋਨੋਂ ਦੇ ਨਵੇੜੋਂ ਗੱਲ ਇਹਨੇ ਕਿਸੇ ਦੀ ਨਹੀਂ ਸੁਣੀ ਇਹਨੇ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ ਫਿਰ ਉਹ ਜਾ ਕੇ ਕਿਸੇ ਦੇ ਘਰੇ ਲੁਕੀ ਅਸੀਂ ਵੀ ਨਹੀਂ ਆਖਿਆ ਵੀ ਸਾਡੇ ਘਰ ਆ ਜਾਸਿਆ ਕਿ ਸਾਡੇ ਗਲਪ ਹੋਊਗਾ ਸਾਡੇ ਵੀ ਗਲ ਪਿੰਦਾ ਉਹ ਸਾਡੇ ਵੀ ਖਿੱਚ ਮਾਰ ਕਰਦਾ ਧੂ ਕਰਦਾ ਵੀ ਘੁਰਦਾ ਮਾਰਦਾ ਹਾਂਜੀ ਸ਼ਰਾਬ ਪਿੰਦਾ ਉਹ ਤੇ ਉਹਦੇ ਕਰਕੇ ਇਹਨੂੰ ਅਸੀਂ ਬਚਾਇਆ ਤੇ ਫਿਰ ਘਰ ਦੇ ਵਿੱਚ ਅੱਗ ਲਾ ਕੇ ਰਾਤ ਨੂੰ ਗਿਆ ਚਲਾ 8 ਵਜੇ ਦੇ 2 ਮਿੰਟ ਤੇ ਨੇ ਅੱਗ ਲਾਈ ਆ ਸਾਨੂੰ ਨਹੀਂ ਪਤਾ ਲੱਗਾ ਪਿਆ ਨੂੰ ਅਸੀਂ ਆਪਦੇ ਘਰ ਵਿੱਚ ਹੀ ਸੀਗੇ ਵੀ ਕਿੱਥੇ ਅੱਗ ਲੱਗੀ ਸਾਨੂੰ ਗਵਾਂਢੀ ਨਿਕਲੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਘਰ ਵਿੱਚ ਅੱਗ ਲਾ ਕੇ ਅੱਜ ਗਿਆ ਹਾਂ ਜੀ ਇਹਦਾ ਪਰਿਵਾਰ ਪਾਸੇ ਸੀਗਾ ਅਸੀਂ ਹਾਂਜੀ ਹਾਂਜੀ ਜਾਲੀਬਾਨੀ ਨੁਕਸਾਨ ਹਾਂ ਜੀ ਹਾਂਜੀ ਜੇ ਸੁੱਤਾ ਹੁੰਦਾ ਨੁਕਸਾਨ ਹੋ ਜਾਂਦਾ ਕਹਿੰਦਾ ਸੀ ਮੈਂ ਇਹਨਾਂ ਨੂੰ ਮਾਰ ਦੇਣਾ ਇਹਨਾਂ ਉੱਤੇ ਆਹ ਘਾ ਦੇਣਾ ਪਟ્રોલ ਪਾ ਦੇਣਾ ਤਜਾਬ ਪਾ ਦੇਣਾ ਇਦਾਂ ਨੂੰ ਆਸ਼ਕੀ ਦਾ ਪੁੱਤ ਸਵਾਰ ਸੀ ਜੀ ਉਹਦੇ ਤੇ ਬਸ ਆਸ਼ਕੀ ਦੇ ਵਿੱਚ ਡੁੱਬਿਆ ਐਸੇ ਉਸ ਔਰਤ ਨੇ ਆਪਦੇ ਵਿੱਚ ਪਤਾ ਨਹੀਂ ਕਿਹੜੇ ਜਾਲ ਚਪਸਾਇਆ ਹੋਇਆ ਔਰਤਾਂ ਦੀ ਹੱਤ ਹਾਂਜੀ ਇਸ ਪਰਿਵਾਰ ਨੂੰ ਚੰਗਾ ਨਹੀਂ ਲੱਗਦਾ ਘਰ ਪਰਿਵਾਰ ਨੂੰ ਚੰਗਾ ਨਹੀਂ ਲੱਗਦਾ ਬੱਚਿਆਂ ਨੂੰ ਧੱਕੇ ਮਾਰਦਾ ਸੀਗਾ ਉਈ ਉਹਨਾਂ ਵਾਰੇ ਸੋਚਦਾ ਹੀ ਨਹੀਂ ਸੀਗਾ ਵੀ ਕੀ ਆ ਉਹ ਇਹੋ ਜਿਹੇ ਬੰਦੇ ਤੇ ਕੋਈ ਸਖਤ ਕਟੌਣ ਨਹੀਂ ਕਾਰਵਾਈ ਹੋਣੀ ਚਾਹੀਦੀ ਕੋਈ ਉਹਨੇ ਉਹਦੇ ਤੇ ਕਾਰਵਾਈ ਬਹੁਤ ਸਖਤ ਸਖਤ ਹੋਣੀ ਚਾਹੀਦੀ ਆ ਉਹਨਾਂ ਦੋਨਾਂ ਤੇ ਹੀ ਉਸੇ ਤੇ ਹਾਂਜੀ ਔਰਤ ਤੇ ਵੀ ਪਰਮਜੀਤ ਤੇ ਵੀ ਤੇ ਕੁਲਦੀਪ ਸਿੰਘ ਤੇ ਵੀ ਸਾਡੇ ਕੋਲ ਇੱਕ ਕਰਮਜੀਤ ਕੌਰ ਨਾਮ ਦੀ ਲੇਡੀ ਪ੍ਰੀਤਵੰਦ ਰਹਿਲੀ ਦੇ ਆਈ ਹੈ ਉਹਨੇ ਕੰਪਲੇਂਟ ਕੀਤੀ ਕਿ ਉਹਦਾ ਘਰ ਵਾਲਾ ਜਿਹੜਾ ਕੁਲਦੀਪ ਸਿੰਘ ਪੁੱਤਰ ਅਜੀਤ ਸਿੰਘ ਇਹਦੀ 40 ਸਾਲ ਉਮਰ ਆ ਉਹ ਉਹਦੇ ਕਿਸੇ ਔਰਤ ਨਾਲ ਸੰਬੰਧ ਸੀ ਉਹਦੀ ਘਰ ਲਈ ਇਸੇ ਗੱਲ ਤੋਂ ਕਲੇਸ਼ ਕਰਦੀ ਸੀ ਇਹ 13 ਚਾਹ ਦੀ ਰਾਤ ਨੂੰ 9:30 ਵਜੇ ਉਹ ਘਰੋਂ ਡਰਦੇ ਹੋਏ ਪਾਸੇ ਚਲੇ ਗਏ ਵੀ ਕੁੱਟ ਮਾਰਨਾ ਕਰੇ ਇਹ ਨੇ ਘਰ ਆਪਣੇ ਘਰ ਨੂੰ ਹੀ ਅਗਲਾ ਸੀ ਕਾਫੀ ਸਾਰਾ ਜਿਹੜਾ ਸਮਾਨ ਦਾ ਸੜ ਗਿਆ ਅਸੀਂ ਉਹਦੇ ਜਿਹੜੀ ਲੇਡੀ ਹੈ ਕਰਮਜੀਤ ਕੋਲੋਂ ਦੀ ਸਟੇਟਮੈਂਟ ਤੇ ਇਹਦੇ ਕੁਲਦੀਪ ਸਿੰਘ ਦੇ ਖਿਲਾਫ ਐਫ ਆਰ ਨੰਬਰ 58 ਦਰਜ ਕੀਤੀ ਹੈ ਇਹਨੂੰ ਅਸੀਂ ਅਰੈਸਟ ਕਰਨਾ ਹੈ ਹਾਂਜੀ ਫਿਰ ਲਾਲ ਤੋਂ ਤੀਜਾ ਦੀ ਹੈ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप